ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਬਾਕੀ ਵੀਰ ਜੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਪਹੁੰਚੇ ਹਾਂ ਵੀਰ ਰਣਜੀਤ ਕੋ ਪਿੰਡ ਮਾਨਾ ਵਾਲੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਹੈ ਕਿ ਚੰਗੇ ਰਿਕਾਰਡ ਵਾਲੀ ਨੀਲੀ ਲੋਹੀ ਨੀਲੀ ਗੱਭਣ ਤਿਆਰ ਮੱਝ ਤੇ ਇੱਕ ਵੈੜ ਸੱਜਰ ਤਾਜੀ ਸੂਈ। ਕਰਦੇ ਹਾਂ ਵੀਰ ਨਾਲ ਗੱਲਬਾਤ। ਆਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਠਾਕ, ਤੁਸੀਂ ਠੀਕ ਠਾਕ ਜੀ?
ਹਾਂ ਠੀਕ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਸੁਣਾਓ।
ਵਧੀਆ, ਚੜ੍ਹਦੀ ਕਲਾ ਜੀ।
ਮੀਂਹ ਮੂੰਹ ਢਾਓ।
ਹਾਂ, ਮੀਂਹ ਤੇ ਵੇਖੋ ਰੱਬ ਨੇ ਪਤਾ ਨਹੀਂ ਕਲੱਚ ਤੇ ਨਹੀਂ ਪੈਰ ਰੱਖਦਾ, ਕਿੰਨਾ ਕੁ ਛੱਡਿਆ ਖੁੱਲ੍ਹਾ ਹੀ।
ਰੱਬ ਨੂੰ ਭੁਲੇਖਾ ਪੈ ਗਿਆ ਜਾਂ ਉਹਦਾ।
ਆਹੋ।
ਹੋਰ ਠੀਕ ਠਾਕ ਜੀ?
ਹਾਂ ਵਧੀਆ, ਚਲੋ ਮਾਲ ਡੰਗਰ ਦਾ ਥੋੜ੍ਹਾ ਔਖਾ ਹੁੰਦਾ ਹਨਾ।
ਹਾਂਜੀ ਹਾਂਜੀ, ਇਹ ਝੜੀ ਤੁਹਾਨੂੰ ਪਤਾ ਪੱਠਾ ਪੁੱਠਾ ਵੀ ਗਿੱਲਾ ਡੰਗਰ ਨਹੀਂ ਫਿਰ ਜਿਹੋ ਜਿਹਾ।
ਹਾਂ ਗਿੱਲਾ ਨਾ ਤੇ ਮਾਲ ਡੰਗਰ ਜ਼ਿਆਦਾ ਔਖਾ ਪਈ ਜਾਂਦਾ ਮੀਂਹ ਤਗਾ ਤੱਕ।
ਹਾਂਜੀ ਹਾਂਜੀ ਹਾਂਜੀ।
ਚਲੋ ਚੋ ਮਾਲਕ ਆ।
ਆਹੋ, ਸਰਬਤ ਥੋੜੇ ਹੀ ਆਗੇ।
ਹਾਂ ਬਸ ਬਸ, ਦੱਸਿਓ ਆਪਣਾ ਨਾਂ ਤੇ ਐਡਰੈਸ।
ਹਾਂਜੀ। ਵੀਰ ਜੀ, ਨਾਮ ਹੈ ਰਣਜੀਤ ਸਿੰਘ, ਪਿੰਡ ਮਾਨ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। Phone number?
ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਇਹ ਮੱਝ ਬਾਰੇ ਡਿਟੇਲ ਕੋਈ।
ਵੀਰ ਜੀ, ਇਹ ਤੀਜਾ ਸੂਆ ਮੈਂ ਨੂੰ ਸੂਣਾ, ਗੱਭਣ ਤਿਆਰ, ਦੋ ਲੈ ਜੇ ਦਿਹਾੜੀ ਲੈ ਜੇ, ਤਿੰਨ ਦਿਨ ਲੈ ਜੇ, ਬਸ ਤਿਆਰੀ ਹੈ।
ਅੱਛਾ ਜੀ। ਅੱਛਾ, ਠੀਕ ਹੈ।
ਲੋਹੀ ਨੀਲੀ ਦੀ ਮੈਂ ਵੀਰ ਜੀ, ਬਿਲਕੁਲ ਠੰਡੀ ਧੀਰ, ਜਿੱਦਾਂ ਮਰਜ਼ੀ ਮੈਂ ਕੋਈ ਚੱਕਰ ਨਹੀਂ।
ਚੰਗੀ ਵੀਰ ਜੀ, ਬਾਕੀ ਮੈਂ ਲਾਗੋਂ ਕਰਕੇ ਵੇਖੋ, ਚੰਗੀ ਮੈਂ ਤਿਆਰ ਹੋਣ ਡਈ ਆ।
ਹਾਂਜੀ।
ਥਣ ਲੇਵੇ ਦੀ ਬਹੁਤ ਸਾਫ਼ ਹੈ ਸਾਰੀ। ਮੈਂ ਪਛਾਣ ਠੀਕ ਹੈ, ਸਾਰਾ ਹੀ ਮੈਂ ਪਛਾਣ ਨੂੰ ਚੱਡਾ ਵਿਖਾਊਗੀ, ਸਾਰਾ ਹੀ ਕੱਢੂਗੀ।
ਟਿੱਪਣ ਟੁੱਪਣ ਵੀਰ ਜੀ ਪੋਲੀ। ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਵੀ ਜਿੰਨਾ ਆਪਾਂ ਲਈ ਆ ਉਹ ਚੌਦਾਂ ਲੀਟਰ ਦੇ ਚੋਂਦਾ ਰਿਹਾ ਅਸੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਬਾਕੀ ਤੁਸੀਂ ਜਾਣਾ ਥਾਂ ਜਿਹੜੇ ਸਾਫ ਸੂਫ ਮੈਂ ਆ।
ਬਾਕੀ ਬਾਕੀ ਚਲੋ ਆਹ ਸੇਵਾ ਸੇਵਾ ਦਾ ਦੁੱਧ।
ਹਾਂਜੀ, ਬਾਕੀ ਸੇਵਾ ਦਾ ਦੁੱਧ ਤੁਹਾਨੂੰ ਪਤਾ।
ਹਾਂਜੀ, ਖੋਲੋ ਤੋੜ ਕੇ ਵਿਖਾਈਏ। ਬਾਕੀ ਵੀਰ ਚੰਗੀ ਆ, ਕਿੰਨੇ ਵੀਰ ਨੇ ਘਰ ਰੱਖਣੀ ਆ ਦੁੱਧ ਵਾਸਤੇ, ਮੱਝ ਚੰਗੀ ਆ। ਥਣ ਚੱਡੇ ਦੀ ਸਾਫ਼ ਆ, ਦੁੱਧ ਨੂੰ ਮੈਂ ਚੰਗੀ ਨਿਕਲੂਗੀ। ਨਿਸ਼ਾਨੀਆਂ ਨਿਸ਼ੂਨੀਆਂ ਮੈਂ ਇਹਦੀਆਂ ਬਹੁਤ ਚੰਗੀਆਂ ਨੇ। ਹੈ ਵੀ ਬਿਲਕੁਲ ਪਤਲੇ ਚੰਮ ਦੀ ਆ, ਪਿੱਠ ਪੁੜੇ ਦੀ ਚੰਗੀ ਮੈਂ। ਦੇਖੋ ਫੇਸ ਕੁਆਲਿਟੀ ਚੈੱਕ ਕਰੋ, ਬਿਲਕੁਲ ਘਰੇਲੂ ਮੱਝ ਆ, ਵੀਰ ਨੇ ਲਿਆਂਦੀ ਘਰ ਵਾਲੇ ਕਿਸੇ ਕੋ। ਅਜੇ ਕਿੰਨੇ ਆਖੇ ਦਿਨ ਲੈ ਜੂਗੀ?
ਵੀਹ ਦਿਨ ਦੋ ਚਾਰ ਲੈ ਜਾਣੇ ਨੇ,
ਦੋ ਚਾਰ ਦਿਨ ਵੀਰ ਕਹਿੰਦਾ ਦਿਨ ਲੈ ਜੂਗੀ, ਤੇ ਇੰਨੀ ਕਰਮ ਵਾਲੀ ਦੋਵਾਂ ਚੌਵਾਂ ਦਿਨਾਂ ਵਿੱਚ ਚੰਗੀ ਬਣ ਜੂਗੀ।
ਚੰਗੀ ਬਣ ਜੂ ਵੀਰ ਜੀ। ਪਰ ਮੈਂ ਤਾਂ ਅਸੀਂ ਪੈਸੇ ਲਾਏ ਸੂਈ ਸਵਾਈ ਦੇ, ਬਾਕੀ ਵੀਰ ਨੇ ਚਲੋ ਕਹਿੰਦਾ ਨਹੀਂ ਸੂਆ ਪੀ ਲਈਏ, ਚਲੋ ਵੀਰ ਨਾਲ ਚਲੋ ਹੁਣ ਤੁਸੀਂ ਲੈ ਲਿਓ।
ਹਾਂਜੀ, ਠੀਕ ਹੈ ਠੀਕ ਹੈ। ਬਾਕੀ ਵੀਰ ਜੀ ਥਣ ਲੇਵੇ ਦੀ ਬਹੁਤ ਸਾਫ਼ ਮੈਂ।
ਬਹੁਤ ਸਾਫ ਜੀ ਚੋਈ ਚੋਈ, ਪਰ ਮੈਂ ਆ ਗਿਆ ਬਿਲਕੁਲ ਐਂ ਥਾਂ ਨਾਲ ਥਾਂ ਧਾਰ ਨਾਲ ਧਾਰ ਬਰਾਬਰ ਆਊਗੀ ਸੂਈ ਦੀ ਵੀ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਆ ਵੀਰ ਜੀ ਅੱਗੋਂ ਵੀ ਲਾਗੋਂ ਤੋਂ ਵੇਖ ਲਓ ਚੰਗੀ ਤਰ੍ਹਾਂ। ਦੇਖੋ ਮੈਂ ਮੈਂ ਵੀ ਚੰਗੀ ਲੱਗੀ ਮੱਝ ਨੂੰ। ਤੇ ਦੱਸਿਓ ਫਿਰ ਇਹਦੇ ਮੁੱਲ ਬਾਰੇ। ਆਓ ਇੱਥੇ ਸਾਹਮਣੇ।
ਮੈਂ ਵੀ ਦੇ ਦਈਏ ਲੱਖ ਦੀ,
ਨਹੀਂ ਜਾਇਜ਼ ਕਰੀਏ।
ਬਾਕੀ ਤੁਸੀਂ ਸਿਆਣਾ ਜੀ, ਮੁੱਲ ਜਾਇਜ਼ ਹੀ ਮੈਂ ਤਾਂ
ਹਾਂ ਨਹੀਂ ਜਾਇਜ਼ ਕਰੀਏ, ਆਪ ਹੀ ਕਰ ਦਈਏ ਜਿਹੜਾ ਵੀਰ ਭਰਾ।
ਮੁੱਲ ਵੀ ਜੀ ਬਿਲਕੁਲ ਜਾਇਜ਼ ਜਿਹੜੇ ਪਚਾਸੀ ਹਜ਼ਾਰ ਦੀ ਜੱਸ ਨੂੰ ਮੈਂ ਦੇਣੀ ਹੈ।
ਹਾਂਜੀ
ਮੁੱਲ ਭਾਵੇਂ ਸਵਾ ਲੱਖ ਕਰ ਲਈਏ, ਲੱਖ ਕਰ ਲਈਏ, ਬਾਕੀ ਮੌਕੇ ਤੇ ਛੋਟ ਛਾੜ ਵੀਰ ਨੂੰ ਕਰ ਦਾਂਗੇ।
ਠੀਕ, ਕਰ ਦਈਏ ਕਿ ਮਾਨਤਾਨ ਥੋੜ੍ਹਾ ਕਰ ਦਈਏ ਥੋੜ੍ਹਾ ਬਹੁਤਾ ਮਾਨਤਾਨ।
ਬਿਆਸੀ ਹਜ਼ਾਰ ਦੀ ਜੀ, ਬਿਆਸੀ ਹਜ਼ਾਰ ਦੀ।
ਹਾਂਜੀ, ਪੂਰੇ ਦੀ ਕਰ ਦਈਏ ਮੈਂ ਨਾ।
ਧੱਕਾ ਜੇ, ਧੱਕਾ ਜੇ ਦਿੰਦਾ ਨਹੀਂ ਮੈਂ ਐਡੀ ਕੋਈ ਬਾਹਰੋਂ।
ਹਾਂਜੀ ਚਲੋ ਜੈ, ਚਲੋ ਕੋਈ ਨਹੀਂ ਜਾਣ ਦਈਏ।
ਹਾਂਜੀ, ਚਲੋ ਵੇਖ ਲਓ ਜੋ ਤੁਸੀਂ ਆਂਦੇ, ਬਾਕੀ ਵੇਖ ਲਓ,
ਹਾਂਜੀ, ਬਾਕੀ ਚਲੋ ਵੀਰ ਭਰਾ ਕੋ ਫੋਨ ਲਾਵੇ ਤੇ ਮੁੱਲ ਮੱਝ ਦੇ ਹਿਸਾਬ ਨਾਲ ਬਿਲਕੁਲ ਹੀ ਵੀਰ ਨੇ ਜਾਇਜ਼ ਪਾਇਆ, ਬਿਲਕੁਲ ਜਾਇਜ਼ ਪਾਇਆ ਮੁੱਲ।
ਕੋਈ ਗੱਲ ਨਹੀਂ। ਬਿਲਕੁਲ ਵੀ ਜਾਇਜ਼ ਹੀ ਪਾਤਾ, ਜੋ ਤੁਸੀਂ ਕਹਤਾ ਉਹ ਕੁਝ ਪਾਤਾ ਆਪਾਂ।
ਹਾਂ ਚਲੋ ਵੀਰਾਂ ਦਾ ਵੀ ਚਲੋ ਜਾਇਜ਼ ਜਿਹੜਾ ਵੀਰ ਭਰਾ ਕਿਸੇ ਨੇ ਖੜਨੀ ਘਰ ਸਾਹਮਣੇ ਆ, ਬਿਲਕੁਲ ਜਾਇਜ਼ ਮੁੱਲ ਪਾਇਆ।
ਪੱਠਾ ਪੱਠਾ ਬੜਾ ਚੰਗਾ ਵੀਰ ਜੀ, ਮੈਂ ਨੂੰ ਦੇਖੋ ਬਿਲਕੁਲ।
ਹਾਂਜੀ, ਨਹੀਂ ਚੰਗੀ ਮੈਂ ਪਿੱਠ ਪੁੜੇ ਦੀ ਸਾਫ, ਪਤਲੇ ਚੰਮ ਦੀ, ਬਿਲਕੁਲ ਦੁੱਧ ਵਾਲੀ ਮੱਝ ਆ।
ਹਾਂਜੀ ਹਾਂ।
ਤੇ ਦੱਸਿਓ ਵੈੜ ਬਾਰੇ।
ਹੈ ਵੀ ਜੀ ਪਰਸੋਂ ਸੂਈ ਏ, ਮਗਰ ਇਹਦੇ ਵੱਛਾ ਤਾਰੀ ਸੂਈ ਹੈ, ਬੜਾ ਹੋਊਗਾ ਅੱਠ ਕਿਲੋ ਤੋਂ ਇਹਨਾਂ ਕੋ ਲੀਟਰ ਵਾਲਾ।
ਅੱਛਾ ਜੀ। ਅੱਛਾ ਜੀ।
ਚੋਣ ਚਾਣ ਚੰਗੀ ਵੀ ਜੀ, ਵੰਗਾ ਪਾਉਂਦੀ ਹੈ ਪੱਟਾਂ ਦੇ ਕੋਈ ਚੋਣ ਚੋਆ ਭੂਰ ਨੇ ਕੋਈ ਛਟਾ ਨਹੀਂ, ਪੂਰੀ ਠੰਡੀ ਵੰਗਾ ਪਾਉਂਦੀ ਏ।
ਅੱਛਾ। ਠੀਕ ਹੈ। ਠੀਕ ਹੈ। ਸੂਆ ਕਿੰਨਵਾਂ ਜੇ?
ਸੂਆ ਵਿੱਚ ਦੂਜਾ ਜੇ, ਪਰ ਪਰ ਪਹਿਲਾਂ ਕਹਿ ਕੇ ਬਈ ਸੂਆ ਦੂਜਾ ਵੀ ਜੀ ਇਹਦਾ।
ਸੂਆ ਦੂਜਾ ਹੈ। ਠੀਕ ਹੈ। ਤੇ ਬਾਕੀ ਹੈ ਕਰਮਾਂ ਵਾਲੀ, ਰੰਗ ਬਾਜ ਆ, ਸਿੰਗ ਚਲੋ ਮਸਾ ਮਸਾ ਹੈਗੇ ਆ। ਬਾਕੀ ਕਿੰਨੀ ਥੱਲੇ ਇਹਦੇ ਬੋਲੀ ਹੁਣ?
ਔਰ ਵੀ ਲੀਟਰ ਅੱਠ ਕਿਲੋ ਨੌਂ ਅੱਠ ਲੀਟਰ ਲਾਊਗਾ ਵੀ ਜੀ, ਐਨ ਬਿਲਕੁਲ ਸਾਫ ਹੈ, ਜੋ ਚੋਲੀ ਚੱਟਾ ਝਾੜਦੀ ਸਾਰਾ ਹੀ।
ਅੱਛਾ, ਆ ਬਿਲਕੁਲ ਬੱਚਾ ਗਿੱਲਾ ਜਿਹਾ, ਬੱਚਾ ਗਿੱਲਾ ਬਿਲਕੁਲ ਹੀ। ਵੇਖੋ ਤਾਜ਼ੀ ਸੂਈ ਆ, ਬਿਲਕੁਲ ਗਿੱਲਾ ਨਾੜੂ ਨਾਲ ਆ। ਤੇ ਵੇਖੋ ਫਿਰ ਚੰਗੀ ਥਣ ਲੇਵੇ ਦੀ ਵੀ ਚੰਗੀ ਸਾਫ ਆ। ਉੱਦਾਂ ਵੀ ਰਾਜੀ ਪਲੀ ਆ। ਚਲੋ ਰਾਜੀ ਪਲੀ ਗਾਂ ਦੀ ਇਹ ਗੱਲ ਹੁੰਦੀ ਆ ਵੀ ਗਰਮੀਆਂ ਦੇ ਮੌਸਮ ਚਲੋ ਪਰਵਾਹ ਕੋਈ ਨਹੀਂ ਆ, ਆ ਗਰਮੀ ਚੱਲ ਜਾਂਦੀ।
ਕੋਈ ਗੱਲ ਨਹੀਂ ਵਿੱਚ, ਕੋਈ ਭਾਰ ਵਾਲੀ ਜਿੱਥੇ ਮਰਜੀ ਭਾਵੇਂ ਮੀਂਹ 'ਚ ਬੰਨ ਛੱਡੋ, ਮਤਲਬ ਕਿਸੇ ਚੀਜ਼ ਦਾ ਕੋਈ ਨਹੀਂ।
ਹਾਂਜੀ, ਠੀਕ ਹੈ। ਲਿੱਸੇ ਡੰਗਰ ਥੋੜ੍ਹਾ ਜਿਹਾ ਔਖਾ ਹੁੰਦਾ ਆ।
ਹਾਂਜੀ, ਬਾਕੀ ਨਵਾਂ ਵੀ ਜੀ, ਨਵੀਂ ਵੈੜ ਦੂਜਾ ਖਲੋ ਟੀਕੇ ਵੇਚਣ ਵਾਲੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਵੈੜ ਇਹਨਾਂ ਵੀ ਚਲੋ ਤਾਜ਼ੀ ਸੂਈ ਆ। ਤੇ ਦੁੱਧ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਵੀ ਜੀ ਪਰ ਦੇ ਵੀਰੇ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕੋਲ ਵੀਰ ਕਹਿੰਦਾ ਪਹਿਲਾਂ ਨੇ ਦਿੱਤਾ ਆ।
ਹਾਂਜੀ, ਸੈਂਪਲ ਵੀ ਚੰਗਾ ਇਹਦਾ।
ਚੰਗਾ ਹੈ, ਥੋੜ੍ਹੀ ਕ੍ਰੋਸ ਚ ਆਉਂਦੀ ਆ, ਰੰਗ ਚਲੋ ਡੱਬਾ ਹੈ, ਵੈੜ ਕ੍ਰੋਸ ਆ।
ਹਾਂਜੀ, ਕਰੋ
ਤੇ ਥਣ ਪਾਸੇ ਮੈਂ ਕੱਢ ਜਾਂਦੀ ਹੋਰ ਥੋੜਾ ਚਵਾਈ ਵਾਲਾ ਬੰਦਾ।
ਬਿਲਕੁਲ ਬਿਲਕੁਲ ਯਾਰ, ਥਣ ਚਵਾਈ ਵਾਲਾ ਪੂਰਾ
ਬਾਕੀ ਵੀਰ ਭਰਾ ਕੋਈ ਆਣ ਕੇ ਭਾਵੇਂ ਭਾਵੇਂ ਵੀਡੀਓ ਕਾਲ ਤੇ ਚਵਾਲੇ, ਭਾਵੇਂ ਜਿਹੜਾ ਇੱਥੇ ਆ ਸਕਦਾ ਭਾਵੇਂ ਆਣ ਕੇ ਚਵਾਈ ਕਰ ਲੇ।
ਜਿੱਦਾਂ ਮਰਜੀ। ਵੰਗਾ ਵੀ ਜੀ ਪਾਉਂਦੀ ਆ ਪੱਟਾਂ ਦੇ, ਜਿੱਦਾਂ ਜਿੱਥੇ ਮਰਜ਼ੀ ਲੱਤ ਵੀ ਜਿਹਦੇ ਰੱਖਦੇ ਉੱਥੇ ਚੋ ਜਮ ਹਿੱਲੂ ਨਾ।
ਵੰਗਾਂ ਪੱਟਾਂ ਪਾ ਕੇ, ਬਾਕੀ ਹਿਲਦੀ ਨਹੀਂ ਐ ਵੀਰ ਕਹਿੰਦਾ। ਹਾਂਜੀ, ਤੇ ਦੱਸਿਓ ਇਹਦੇ ਬਾਰੇ ਮੁੱਲ ਫਿਰ।
ਦੇ ਦਈਏ ਅਠੱਤੀ ਹਜ਼ਾਰ ਦੀ।
ਹਾਂਜੀ, ਕਰ ਦਈਏ ਜਾਇਜ਼ ਹੀ, ਮੱਝ ਵਾਂਗੂ ਜਾਇਜ਼ ਹੀ ਇਹਦਾ ਕਰ ਦਈਏ।
ਅਠੱਤੀ ਹਜ਼ਾਰ ਦੀ। ਜਸੋਂ ਵਿੱਚ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ।
ਹਾਂਜੀ, ਤੇ ਦੋ ਸੌ ਰੁਪਏ ਛੋੜ ਵਾਲੀ ਗੱਲ ਆ, ਬਿਲਕੁਲ ਜਾਇਜ਼ ਵਿੱਚ ਮੁੱਲ ਹੀ ਆ।
ਅੱਛਾ, ਛੱਡ ਦਈਏ ਮੈਂ ਤਾਂ ਹੋਰ ਥੋੜ੍ਹਾ ਜਿਹਾ।
ਨਹੀਂ ਧੱਕਾ ਹੁੰਦਾ ਜੇ, ਬਿਲਕੁਲ ਵੀ ਜਾਇਜ਼ ਹੀ ਪਾਏ ਹਿਸਾਬ ਨਾਲ ਲਾ ਯਾਰ, ਹਿਸਾਬ ਨਾਲ ਜਾਇਜ਼ ਹੀ ਪਾਇਆ ਜੇ।
ਹਾਂਜੀ, ਅੱਛਾ ਜੀ। ਜੇ ਕੋਈ ਜੋੜੀ ਇਕੱਠੀ ਲਵੇ ਤੇ?
ਬਾਕੀ ਜੀ ਮੌਕੇ ਤੇ ਕਰ ਲਾਂਗੇ,
ਅੱਛਾ, ਮੌਕੇ ਚਲੋ ਵੀਰ ਭਰਾ ਫੋਨ ਲਾਵੇ ਕੋਈ ਤੇ ਦੂਰ ਨੇੜੇ ਲਾਵੇ।
ਕੋਈ ਨਹੀਂ ਕਰ ਲਾਂਗੇ,
ਤੇ ਬਾਕੀ ਜਿਹੜਾ ਮਰਜ਼ੀ ਵੀਰ ਭਰਾ ਜੇ ਦੂਰੋਂ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਪਾਸ ਕਰਾਵੇ ਤੇ ਆਣ ਕੇ ਆਪਣੀ ਪਾਸ ਕਰੇ।
ਜਿੱਦਾਂ ਮਰਜ਼ੀ ਵਿੱਚ, ਕੋਈ ਗੱਲ ਦਾ ਕੋਈ ਸ਼ੱਕ ਨਹੀਂ।
ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।